ਮੇਰਾ ਨਾਮ ਡਾਕਟਰ ਸਤੀਸ਼ ਗਰਗ ਹੈ। ਮੈਂ ਪਿੰਡ ਮਗਰ ਸਾਹਿਬ ਵਿੱਚ ਜੋ ਸਰਕਾਰ ਨੇ ਆਮ ਆਦਮੀ ਕਲੀਨਿਕ ਖੋਲ੍ਹਿਆ ਹੈ, ਉੱਥੇ ਡਾਕਟਰ ਦੇ ਤੌਰ ਤੇ ਸੇਵਾ ਨਿਭਾ ਰਿਹਾ ਹਾਂ। ਸਰਕਾਰ ਨੇ ਪਿਛਲੇ ਸਾਲ ਹੀ ਇੱਥੇ ਆਮ ਆਦਮੀ ਕਲੀਨਿਕ ਖੋਲ੍ਹਿਆ ਹੈ, ਜਿਸ ਦੇ ਤਹਿਤ ਕਾਫੀ ਲੋਕਾਂ ਨੂੰ ਇੱਥੇ ਸਿਹਤ ਸਹੂਲਤਾਂ ਦਾ ਅ, ਲਾਭ ਹੋ ਰਿਹਾ ਹੈ। ਸਾਡੇ ਕੋਲ ਲਗਭਗ ਹਰ ਰੋਜ਼ ਸੌ ਤੋਂ ਇੱਕ ਸੌ ਦਸ, ਇੱਕ ਸੌ ਵੀਹ ਮਰੀਜ਼ ਇੱਥੇ ਅਲੱਗ-ਅਲੱਗ ਬਿਮਾਰੀਆਂ ਲਈ ਇਲਾਜ ਕਰਵਾਉਣ ਆਉਂਦੇ ਹਨ। ਸਾਡੇ ਕੋਲ ਜੋ ਮਰੀਜ਼ ਆਉਂਦੇ ਹਨ, ਸਭ ਤੋਂ ਪਹਿਲਾਂ ਉਹ ਸਾਡੇ ਕਲੀਨਿਕਲ ਅਸਿਸਟੈਂਟ ਕੋਲ ਜਾਂਦੇ ਹਨ, ਉੱਥੋਂ ਆਪਣੀ ਰਜਿਸਟ੍ਰੇਸ਼ਨ ਕਰਵਾਉਂਦੇ ਹਨ, ਆਪਣੇ ਵਾਈਟਲਸ ਜਿਵੇਂ ਕਿ ਬੀਪੀ ਹੋ ਗਿਆ, ਟੈਂਪਰੇਚਰ ਹੋ ਗਿਆ, weight ਵਗੈਰਾ ਹੋ ਗਿਆ, ਉਹ ਚੈੱਕ ਕਰਵਾਉਂਦੇ ਹਨ। ਉਹ ਅਸਿਸਟੈਂਟ ਉਹ ਸਾਰਾ ਕੁਝ ਉਸਦੀ ਸਲਿੱਪ ਤੇ ਨੋਟ ਕਰਕੇ ਉਹਨਾਂ ਨੂੰ ਸਾਡੇ ਕੋਲ ਭੇਜ ਦਿੰਦੀ ਹੈ। ਫਿਰ ਮਰੀਜ਼ ਸਾਨੂੰ ਆਪਣੇ ਅ, ਜੋ ਵੀ ਪ੍ਰੋਬਲਮਸ ਹੁੰਦੀਆਂ ਹਨ, ਤਕਲੀਫ ਹੁੰਦੀਆਂ ਹਨ ਬਿਮਾਰੀ ਨਾਲ ਰਿਲੇਟਡ, ਉਹ ਦੱਸਦੇ ਨੇ। ਉਸ ਦੇ ਆਧਾਰ ਤੇ ਅਸੀਂ ਇਹ ਡਾਇਗਨੋਸ ਕਰਦੇ ਹਾਂ ਕਿ ਮਰੀਜ਼ ਨੂੰ ਕਿਸ ਪ੍ਰਕਾਰ ਦੀ ਬਿਮਾਰੀ ਹੈ। ਅਗਰ ਲੋੜ ਪੈਂਦੀ ਹੈ ਤਾਂ ਅਸੀਂ ਮਰੀਜ਼ ਦੇ ਖੂਨ ਦੇ ਟੈਸਟ, ਹੋਰ ਟੈਸਟ ਵੀ ਕਰਵਾਉਂਦੇ ਹਾਂ। ਇਹ ਟੈਸਟ ਬਾਹਰੋਂ ਜੋ ਇੱਕ ਆਮ ਟੈਸਟ ਦੋ ਸੌ ਤੋਂ ਤਿੰਨ ਸੌ ਰੁਪਇਆ ਕਾਸਟ ਕਰਦਾ ਹੈ, ਉਹ ਇੱਥੇ ਬਿਲਕੁਲ ਫ੍ਰੀ ਪ੍ਰੋਵਾਈਡ ਕੀਤੇ ਜਾਂਦੇ ਹਨ। ਬੀਪੀ ਦੀ ਦਵਾਈਆਂ, ਸ਼ੂਗਰ ਦੀਆਂ ਦਵਾਈਆਂ, ਟੈਲਮੀਸਾਰਟਨ, ਮੈਟਫੋਰਮਿਨ, ਇਹ ਵੀ ਮਰੀਜ਼ਾਂ ਨੂੰ ਬਿਲਕੁਲ ਫ੍ਰੀ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਸਰਕਾਰ ਨੇ ਇੱਕ ਬੜਾ ਹੀ ਵਧੀਆ ਨਵਾਂ ਕਦਮ ਉਠਾਇਆ ਹੈ, ਉਹ ਹੈ ਕਿ ਇੱਥੇ ਗਰਭਵਤੀ ਔਰਤਾਂ ਨੂੰ ਅਲਟਰਾਸਾਊਂਡ ਦੀ ਫ੍ਰੀ ਸੁਵਿਧਾ ਪ੍ਰੋਵਾਈਡ ਕੀਤੀ ਜਾਂਦੀ ਹੈ। ਪਹਿਲਾਂ ਅ, ਮਰੀਜ਼ਾਂ ਨੂੰ ਅਲਟਰਾਸਾਊਂਡ ਕਰਵਾਉਣ ਦੇ ਲਈ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਏ ਮਰੀਜ਼ ਗਰਭਵਤੀ ਔਰਤ ਨੂੰ ਦੇਣਾ ਪੈਂਦਾ ਸੀ, ਜੋ ਕਿ ਗਰੀਬ ਪਰਿਵਾਰਾਂ ਦੀ ਪਹੁੰਚ ਤੋਂ ਬਾਹਰ ਸੀ। ਬਟ ਹੁਣ ਅ, ਸਰਕਾਰ ਨੇ ਕੁਝ ਅਲਟਰਾਸਾਊਂਡ ਸੈਂਟਰਾਂ ਨੂੰ ਇੰਪੈਨਲ ਕੀਤਾ ਹੈ, ਜਿਸ ਦੇ ਵਿੱਚ ਅਸੀਂ ਇੱਥੋਂ ਗਰਭਵਤੀ ਔਰਤਾਂ ਨੂੰ ਭੇਜਦੇ ਹਾਂ ਤੇ ਉਸ ਦਾ ਸਾਰਾ ਖਰਚਾ ਸਰਕਾਰ ਉਠਾਉਂਦੀ ਹੈ। ਇਹ ਸਭ ਦੇ ਲਈ ਮੈਂ ਅ, ਪੰਜਾਬ ਸਰਕਾਰ ਦਾ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਲੋਕਾਂ ਦੇ ਲਈ ਇੰਨੀ ਵਧੀਆ ਸਹੂਲਤ ਬਣਵਾਈ ਤੇ ਸਾਨੂੰ ਵੀ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।